ਦੋ ਹਜ਼ਾਰ ਪੱਚੀ ਵਿੱਚ ਸੰਤ ਹਸਾਲੀ ਵਾਲਿਆਂ ਦੇ ਇਹ ਦੋ ਬਚਨ ਪੂਰੇ ਹੋਣਗੇ, ਹਰ ਕੰਮ ਦੇ ਵਿੱਚ ਫਤਿਹ ਮਿਲੇਗੀ। ਇਹ ਬਚਨ ਯੁਕਤੀ ਮਨ 'ਚ ਬਿਠਾ ਲਵੋ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇਹਨਾਂ ਬੇਨਤੀਆਂ ਨੂੰ ਆਪਾਂ ਜ਼ਰੂਰ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦੋ ਹਜ਼ਾਰ ਪੱਚੀ ਦੇ ਵਿੱਚ ਜੋ ਸਮਾਂ ਹੈ ਬਹੁਤ ਭਾਵੇਂ ਮਾੜਾ ਆਉਣ ਵਾਲਾ ਹੈ ਮਹਾਂਪੁਰਖਾਂ ਦੇ ਮੁਤਾਬਕ, ਪਰ ਸਾਧ ਸੰਗਤ ਇਸ ਚੀਜ਼ ਨੂੰ ਜ਼ਰਾ ਸਮਝਣ ਦਾ ਯਤਨ ਕਰਿਓ ਸਾਧ ਸੰਗਤ ਕਿ ਅਸੀਂ ਆਪਣੇ ਆਪ ਦੇ ਵਿੱਚ ਕਿੰਨੀ ਕੁ ਕੋਸ਼ਿਸ਼ ਕੀਤੀ ਕਿ ਇਹ ਸਮਾਂ ਨਾ ਆਵੇ, ਕਿਉਂਕਿ ਗੁਰੂ ਦੇ ਜਿਹੜੇ ਪਿਆਰੇ ਨੇ ਉਹਨਾਂ ਨੇ ਨਾਮ ਬਾਣੀ ਦੇ ਨਾਲ ਜੁੜਨ ਦਾ ਯਤਨ ਕੀਤਾ, ਜੋੜਨ ਦਾ ਪ੍ਰਯਾਸ ਕੀਤਾ ਸੰਗਤਾਂ ਨੂੰ, ਪਰ ਸਾਧ ਸੰਗਤ ਕਿੰਨੇ ਕੁ ਜੁੜੇ ਕਿੰਨੇ ਕੁ ਨਹੀਂ, ਇਸ ਚੀਜ਼ ਨੂੰ ਸਮਝਣਾ ਅਤੀ ਜ਼ਰੂਰੀ ਹੈ। ਹੁਣ ਦੂਜੀ ਗੱਲ ਆਪ ਜੀ ਨੇ ਜ਼ਰੂਰ ਸਮਝਣੀ ਕਿ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ ਬਹੁਤ ਵੱਡੀ ਗੱਲ ਹੈ, ਆਪਣੇ ਆਪ ਦੇ ਗਿਆਨ ਦੇ ਵਿੱਚ ਬਹੁਤ ਵਾਧੇ ਦੀ ਗੱਲ ਹੈ। ਉਹਨੇ ਮਾੜਾ ਸਮਾਂ ਧੱਕ ਕੇ ਪਿੱਛੇ ਕਰ ਦਿੱਤਾ ਜਿਹਨੇ ਗੁਰੂ ਦੇ ਨਾਮ ਦੇ ਨਾਲ ਪ੍ਰੀਤ ਪਾ ਲਈ। ਸਤਿਗੁਰੂ ਕਹਿੰਦੇ ਨੇ, ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਉਸਦਾ ਸਾਰਾ ਸਰੀਰ ਪ੍ਰਭੂ ਦੀ ਯਾਦ ਵਿੱਚ, ਪ੍ਰਭੂ ਦੇ ਅਦਬ ਵਿੱਚ ਰੰਗਿਆ ਰਹਿੰਦਾ ਹੈ। ਉਹ ਸਦਾ ਥਿਰ ਪ੍ਰਭੂ ਦੀ ਜੋਤ ਉਸਦੇ ਮਨ ਵਿੱਚ ਟਿਕੀ ਰਹਿੰਦੀ ਹੈ। ਪਿਆਰਿਓ, ਨਾਨਕ ਔਗਣ ਵੀਸਰੇ ਗੁਰ ਰਾਖੇ ਪਤ ਤਾਹੇ। ਜਿਸ ਮਨੁੱਖ ਦੀ ਗੁਰੂ ਨੇ ਰਾਖੀ ਕੀਤੀ ਉਸ ਨੂੰ ਲੋਕ ਪਰਲੋਕ ਵਿੱਚ ਇੱਜ਼ਤ ਮਿਲੀ, ਵਿਕਾਰ ਉਸ ਤੋਂ ਪਰੇ ਹਟ ਗਏ। ਗੁਰੂ ਨੇ ਐਸੀ ਕਿਰਪਾ ਕੀਤੀ, ਗੁਰੂ ਨੇ ਐਸੀ ਰਹਿਮਤ ਕੀਤੀ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਰਹਿਮਤ ਹੋਈ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਉਹ ਤੋਂ ਵਿਕਾਰ ਪਰੇ ਹਟ ਗਏ। ਹੁਣ ਕੀ ਹੋਇਆ? ਸਤਿਗੁਰ ਕਹਿੰਦੇ ਅੰਦਰ ਪ੍ਰਕਾਸ਼ ਹੋ ਗਿਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਐਸੀ ਕਿਰਪਾ ਹੋ ਗਈ ਹੁਣ ਗੁਰੂ ਦੀ, ਕਿਉਂਕਿ ਸਤਿਗੁਰ ਨੇ ਐਸੀ ਰਹਿਮਤ ਕਰ ਦਿੱਤੀ, ਹੁਣ ਅੰਦਰ ਪ੍ਰਕਾਸ਼ ਹੋ ਗਿਆ ਉਹਦੀ ਰਹਿਮਤ ਦਾ, ਉਹਦੀ ਚਮਤਕਾਰ ਸਾਧ ਸੰਗਤ ਅੰਦਰ ਹੁਣ ਵਰਤਣ ਲੱਗ ਪਿਆ ਜੀ। ਐਸੀ ਕਿਰਪਾ ਹੋ ਗਈ। ਹੁਣ ਇੱਕ ਬੇਨਤੀ ਹੋਰ ਸਾਧ ਸੰਗਤ, ਉਹਨਾਂ ਦੇ ਹਰ ਕੰਮਾਂ ਦੇ ਵਿੱਚ ਫਤਿਹ ਹੁੰਦੀ ਹੈ, ਉਹਨਾਂ ਦੇ ਹਰ ਬਚਨ ਜਿਹੜੇ ਨੇ ਪੂਰੇ ਹੁੰਦੇ ਨੇ ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ, ਕਿਉਂਕਿ ਗੁਰੂ ਤੇ ਸਿੱਖ ਦਾ ਜਿਹੜਾ ਰਿਸ਼ਤਾ ਹੈ ਬੜਾ ਪਿਆਰ ਵਾਲਾ ਰਿਸ਼ਤਾ ਹੈ। ਤੇ ਸਾਧ ਸੰਗਤ ਜਿਹੜਾ ਗੁਰੂ ਦੇ ਨੇੜੇ ਹੋ ਜਾਏ ਤੇ ਜੋ ਸਿੱਖ ਨੇ ਬਚਨ ਕਰ ਦਿੱਤੇ ਉਹ ਕਿਵੇਂ ਜਿਹੜੇ ਨੇ ਟਲ ਸਕਦੇ ਨੇ, ਉਹ ਤੇ ਫਿਰ ਪੂਰੇ ਹੋਣਗੇ ਹੀ ਹੋਣਗੇ ਨਾ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਬਾਬਾ ਬੁੱਢਾ ਜੀ ਸਾਧ ਸੰਗਤ ਗੁਰੂ ਦੇ ਕਿੰਨੇ ਅਨੰਨ ਸੇਵਕ ਨੇ। ਜੇ ਉਹਨਾਂ ਨੇ ਮਾਤਾ ਗੰਗਾ ਲਈ ਅਰਦਾਸ ਕੀਤੀ ਕਿ ਘਰ ਦੇ ਵਿੱਚ ਪੁੱਤਰ ਹੋ ਜਾਏ, ਤੇ ਸਾਧ ਸੰਗਤ ਗੁਰੂ ਨੇ ਉਹਨਾਂ ਦੀ ਅਰਦਾਸ ਨੂੰ ਕਬੂਲ ਕੀਤਾ, ਪ੍ਰਵਾਨ ਕੀਤਾ।
ਸਾਧ ਸੰਗਤ, ਜੇ ਭਾਈ ਬੁੱਧੂ ਦਾ ਆਵਾ ਕੱਚਾ ਰਹਿ ਜਾਂਦਾ ਹੈ, ਸਾਧ ਸੰਗਤ ਸਿੱਖ ਨੇ ਬਚਨ ਕੀਤੇ ਸੀ, ਪਰ ਗੁਰੂ ਨੇ ਬਚਨ ਕੀਤੇ ਕਿ ਸਿੱਖ ਦੇ ਬਚਨ ਜਿਹੜੇ ਨੇ ਉਹ ਪੂਰੇ ਹੋਣਗੇ, ਪਰ ਤੇਰਾ ਕੱਚਾ ਜੋ ਜੇ ਤੇਰਾ ਆਵਾ ਜਿਹੜਾ ਕੱਚਾ ਹੈ ਨਾ ਭਾਈ, ਉਹ ਪੱਕਿਆਂ ਦੇ ਭਾਅ ਵਿਕ ਜਾਏਗਾ। ਅਸੀਂ ਸਿੱਖ ਦੇ ਬਚਨ ਵੀ ਟਾਲ ਨਹੀਂ ਸਕਦੇ। ਸਾਧ ਸੰਗਤ, ਕਿਉਂਕਿ ਗੁਰੂ ਤੇ ਸਿੱਖ ਦਾ ਜਿਹੜਾ ਨਾਤਾ ਉਹ ਐਸਾ ਹੈ, ਕਿਉਂਕਿ ਗੁਰੂ ਦੇ ਨਾਮ ਨਾਲ ਜਿਹੜਾ ਜੁੜ ਗਿਆ, ਜਿਹਨੇ ਪ੍ਰੀਤ ਜੋੜ ਲਈ, ਸਾਧ ਸੰਗਤ ਉਹਨੇ ਵੱਡੇ ਤੋਂ ਵੱਡੇ ਕਾਰਜ ਹੱਲ ਕਰ ਲਏ। ਇਸ ਕਰਕੇ ਨਾਮ ਬਾਣੀ ਨਾਲ ਜੁੜਨਾ। ਸਤਿਗੁਰ ਕਹਿੰਦੇ ਨੇ, ਸੱਚੀ ਨਦਰ ਨਿਹਾਲੀਐ ਬਹੁੜ ਨਾ ਪਾਵੈ ਤਾਉ। ਜਿਸ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ, ਉਹ ਮੁੜ ਮੁੜ ਚੌਰਾਸੀ ਦੇ ਗੇੜ ਦੀ ਕੁਠਾਲੀ ਵਿੱਚ ਪੈ ਕੇ ਤਾਂ ਛੇਕ ਨਹੀਂ ਸਹਾਰ ਸਕਦਾ। ਤੇ ਸਾਧ ਸੰਗਤ, ਜਿਹੜਾ ਗੁਰੂ ਦੇ ਨਾਮ ਨਾਲ ਜੁੜ ਗਿਆ, ਉਹਦੇ ਚੌਰਾਸੀ ਦੇ ਗੇੜ ਵੀ ਕੱਟੇ ਜਾਂਦੇ ਨੇ। ਆਹ ਛੋਟੀਆਂ ਮੋਟੀਆਂ ਮੁਸ਼ਕਲਾਂ ਦਾ ਤਾਂ ਤੁਸੀਂ ਸਾਰੇ ਜਿਹੜੇ ਨੇ ਖਹਿੜਾ ਹੀ ਛੱਡ ਦੋਗੇ, ਕਿਉਂਕਿ ਗੁਰੂ ਐਸੀ ਕਿਰਪਾ ਕਰਨਗੇ, ਆ ਛੋਟੀਆਂ ਮੋਟੀਆਂ ਮੁਸ਼ਕਲਾਂ ਤੋਂ ਸਤਿਗੁਰੂ ਜੀ ਆਪ ਹੀ ਤੁਹਾਨੂੰ ਅੱਗੇ ਹੋ ਕੇ ਬਚਾ ਲੈਣਗੇ। ਕੋਈ ਕੁਝ ਨਹੀਂ ਵਿਗਾੜ ਸਕਦਾ, ਚਾਹੇ ਜਿੱਡਾ ਕੋਈ ਮਰਜ਼ੀ ਕਿਉਂ ਨਾ ਹੋਵੇ। ਜਿਹੜਾ ਗੁਰੂ ਨਾਲ ਜੁੜ ਗਿਆ, ਜਿਹਦੇ ਕੋਲੇ ਸਭ ਤੋਂ ਵੱਡਾ ਮੰਤਰ ਮੂਲ ਮੰਤਰ ਹੈ, ਸਾਧ ਸੰਗਤ ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।